ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਲਓ ਜੀ, ਅੱਜ ਅੱਜ ਆਪਾਂ ਤੁਹਾਡੇ ਨਾਲ ਜਿਹੜੀ ਸੌਫਟ, ਬਹੁਤ ਹੀ ਜ਼ਿਆਦਾ ਸੌਫਟ ਜਿਹੜੀ ਆਪਾਂ ਮੱਠੀਆਂ ਦੀ ਜਿਹੜੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ।
ਲਓ ਜੀ, ਇੱਥੇ ਆਪਾਂ ਨਾ ਸਭ ਤੋਂ ਪਹਿਲਾਂ ਪਾਇਆ ਜੀ ਕਣਕ ਦਾ ਆਟਾ ਤੇ ਹੁਣ ਆਪਾਂ ਦੱਸੀ ਜਾਵਾਂਗੇ ਤੁਹਾਨੂੰ। ਆਪਾਂ ਸੇਮ ਕੌਲੀ ਪਾਈ ਹੈ ਜੀ ਚੌਲਾਂ ਦੇ ਆਟੇ ਦੀ, ਜਿਵੇਂ ਪ੍ਰਸ਼ਾਦ ਵਾਂਗੂ ਬਸ ਆਪਾਂ ਓਨਾ ਹੀ ਮਿਣ ਮਿਣ ਕੇ ਜਿਹੜਾ ਸਮਾਨ ਪਾਇਆ ਸੀਗਾ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਇਹਦੇ ਵਿੱਚ, ਪਹਿਲਾਂ ਚੌਲਾਂ ਦਾ ਆਟਾ ਪਾ ਲਿਆ ਸੀ, ਹੁਣ ਸੂਜੀ। ਤਿੰਨ ਚੀਜ਼ਾਂ ਚਾਹੀਦੀਆਂ, ਕਣਕ ਦਾ ਆਟਾ, ਚੌਲਾਂ ਦਾ ਆਟਾ ਤੇ ਇੱਕ ਪਾਉਣੀ ਹੈ ਇੱਕ ਪਾਉਣੀ ਹੈ ਜੀ ਆਪਾਂ ਇਹਦੇ ਵਿੱਚ ਸੂਜੀ। ਤੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ, ਅੱਧਾ ਕੁ ਜਿਹੜਾ ਚਮਚ ਪਾਵਾਂਗੇ ਜੀ ਆਪਾਂ ਮਿੱਠੇ ਸੋਡੇ ਦਾ। ਤੇ ਚਮਚਾ ਜਿਹੜਾ ਇਹ ਆਪਣਾ ਇਹਦੇ ਵਿੱਚ ਛੋਟਾ ਰੱਖਿਆ ਹੋਇਆ, ਵੱਡਾ ਨਹੀਂ ਹੈਗਾ ਗਾ, ਜਿਹਦੇ ਨਾਲ ਜਿਹੜੀਆਂ ਮੱਠੀਆਂ ਸੌਫਟ ਬਣਨਗੀਆਂ। ਤੇ ਚਾਸ਼ਨੀ ਆਪਾਂ ਪਹਿਲਾਂ ਬਣਾ ਕੇ ਰੱਖ ਲਈ ਸੀਗੀ ਜੀ। ਬਸ ਇਹਦੇ ਵਿੱਚ ਆਪਾਂ ਜਿਵੇਂ ਗੁਲਗੁਲਿਆਂ ਵਾਲਾ ਆਟਾ ਬਣਾਉਂਦੇ ਹੁੰਦੇ ਹਾਂ ਤੇ ਥੋੜ੍ਹਾ ਥੋੜ੍ਹਾ ਜਿਹੜਾ ਪਾਣੀ ਪਾ ਕੇ ਆਪਾਂ ਮਿਕਸ ਕਰਾਂਗੇ ਇਹਦੇ ਵਿੱਚ। ਲਓ ਜੀ, ਚਾਸ਼ਨੀ ਜਿਹੜੀ ਠਰ ਗਈ ਸੀਗੀ, ਜਾਣੀ ਕਿ ਪਹਿਲਾਂ ਹੀ ਬਣਾ ਕੇ ਰੱਖਤੀ ਸੀ।
ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਲਾਇਚੀ ਪਾਊਡਰ।
ਤੇ ਇੱਥੇ ਆਪਾਂ ਪਾਤਾ ਜੀ ਇਲਾਇਚੀ ਪਾਊਡਰ।
ਹਾਂ, ਉਹ ਆਪਾਂ ਹੁਣ ਪੂਰਾ ਕੁੱਟ ਕੇ ਤੇ ਬਾਅਦ ਚ ਇਹਦੇ ਵਿੱਚ ਇਲਾਇਚੀ ਪਾਉ ਇਲਾਇਚੀ ਪਾਊਡਰ, ਹਾਂ, ਉਹ ਪਾ ਕੇ।
ਇਲਾਇਚੀ ਆਪਾਂ ਪਾਊਡਰ ਪਾਊਡਰ।
ਅੱਜ ਮੰਮੀ ਤੁਸੀਂ ਵੀ ਨਵਾਂ ਕਵਰ ਲਿਆ ਹੈ ਨਾ ਫੋਨ ਦਾ?
ਲਓ ਜੀ, ਹੁਣ ਆਪਾਂ ਜਿਹੜੀ ਚਾਸ਼ਨੀ ਬਣਾਈ ਹੋਈ ਹੈਗੀ ਉਹਦੇ ਨਾਲ ਆਪਾਂ ਆਟਾ ਜਿਹੜਾ ਗੁੰਨਾਂਗੇ।
ਓਕੇ।
ਥੋੜਾ ਥੋੜਾ ਕਰਕੇ ਆਪਾਂ ਜਿਹੜਾ ਪਾ ਦਾਂਗੇ ਇਹਦੇ ਚ। ਆਪਾਂ ਇਹ ਵਾਲਾ ਜਿਹੜਾ ਹਾਰਡ ਨਹੀਂ ਬਣਾਉਣਾ ਹੈਗਾ ਗਾ ਬਿਲਕੁਲ ਵੀ। ਆਪਣਾ ਉਹ ਕਿੱਥੇ ਹੈਗਾ ਆਟਾ ਗੁੰਨਣ ਵਾਲਾ?
ਇਹ ਆਪਾਂ ਕੀ ਕਿਹੜਾ ਉਹ ਐ ਖੋਲਣ ਵਾਲਾ?
ਉਹ ਆਪਾਂ ਚਲ ਕੋਈ ਨਹੀਂ,
ਉਹ ਉਹ ਰੱਖਿਆ ਕਿੱਥੇ ਆ?
ਉਹ ਤਾਂ ਪਿਆ ਭਾਂਡਿਆਂ ਵਿੱਚ, ਫੇਰ ਚੱਕ ਲਾਂਗੇ ਤਾਂ ਆਪਾਂ ਚਮਚੇ ਨਾਲ ਹੀ ਉਹ ਕਰਨਾ।
ਕੋਈ ਨਾ, ਮੈਂ ਜਦੋਂ ਆਪਾਂ ਕੱਲ ਉਹ ਕਰ ਰਹੇ ਆ ਨਾ, ਉਦੋਂ ਕੱਢਾਂਗੇ। ਮੰਮਾ, ਇਹੋ ਜਿਹਾ ਹੀ ਹੁੰਦਾ, ਮੈਨੂੰ ਤਾਂ ਹੋਰ ਜਿਹਾ ਲੱਗੀ ਜਾਂਦਾ।
ਮੈਨੂੰ ਵੱਡਾ ਸਪੂਨ ਨਹੀਂ ਠਾਇਆ।
ਲੈ। ਇਹਨੂੰ ਪਤਲਾ ਬਣਾਉਂਗੇ ਹੁਣ ਮੰਮਾ ਤੁਸੀਂ?
ਲਓ ਜੀ, ਬਸ ਤੁਸੀਂ ਦੇਖੀ ਜਾਣਾ ਵੀ ਕਿਵੇਂ ਜਿਹੜਾ ਇਹ ਵਾਲਾ ਆਪਾਂ ਆਟਾ ਬਣਾਉਣਾਗਾ। ਫਿਰ ਆਪਾਂ ਇਹਨੂੰ ਲੋ ਫਲੇਮ ਤੇ ਕਰਕੇ ਸੇਕ ਲਵਾਉਣਾਗਾ, ਥੋੜਾ ਜਿਹਾ ਸੇਕ ਲਵਾਉਣਾ।
ਇਹਨੂੰ
ਹਾਂ,
ਆ ਜਿਹੜਾ ਆਪਾਂ ਪਿਸ ਉਹਨੂੰ ਸੇਕ
ਆਟਾ ਹੈਗਾ ਸਾਰਾ ਮਟੀਰੀਅਲ। ਧਿਆਨ ਨਾਲ ਪੁੱਤ ਕੈਮਰਾ ਰੱਖਿਆ ਕਰ, ਆਸੇ ਪਾਸੇ ਨਾ ਦੇਖਿਆ ਕਰ।
ਇਹ ਮੰਮਾ ਇੱਕ ਮਿੰਟਾਂ ਚ ਗੁੰਨਿਆ ਜਾਂਦਾ ਨਾ, ਕਹਿੰਦੇ ਤੇ ਚਾਸ਼ਨੀ।
ਬਾਹਲੀਆਂ ਜ਼ਿਆਦਾ ਜਿਹੜੀਆਂ ਸੌਫਟ ਆ ਜਿਹੜੀਆਂ ਇਹਦੀਆਂ ਮੱਠੀਆਂ ਬਣਨਗੀਆਂ।
ਹੂੰ
ਹੁਣ ਤੈਨੂੰ ਥੋੜਾ ਜਿਹਾ ਬਸ ਗੈਸ।
ਮੈਂ ਤਾਂ ਫਸਟ ਫਸਟ ਜਿਹੜੀ ਉਹ ਬਣੂਗੀ ਨਾ, ਉਹ ਪਹਿਲਾਂ ਮੈਂ ਹੀ ਟਰਾਈ ਕਰੂੰਗੀ, ਤੁਹਾਡੇ ਘਰ ਦੀ ਮਹਾਰਾਣੀ।
ਆਪਣਾ ਮਾੜਾ ਜਿਹਾ ਮਟੀਰੀਅਲ ਬਣ ਗਿਆ ਤੇ ਇੱਧਰ ਹੁਣ
ਹੂੰ ਹੁਣ ਆਪਾਂ ਇਹਨੂੰ ਲੋ ਫਲੇਮ ਤੇ ਕਰਕੇ ਬਸ ਥੋੜਾ ਜਿਹਾ ਸੇਕ ਲਵਾਵਾਂਗੇ, ਆਹ ਵਾਲੀ ਗੈਸ ਤੇ ਰੱਖਾਂਗੇ। ਇੱਧਰ ਆ ਜਾ ਪੁੱਤ।
ਠੀਕ
ਦੇਖੋ ਆਪਣਾ ਇਹ ਆਟਾ ਬਣ ਗਿਆ।
ਚਲੋ, ਇਹ ਦੇਖੋ, ਥੋੜਾ ਮੰਮਾ ਇਹਦੇ ਵਿੱਚ ਹਨਾ ਆਪਾਂ ਉਹ ਵੀ ਪਾਇਆ ਘਿਓ,
ਹਾਂ, ਥੋੜਾ ਜਿਹਾ ਪਾਇਆ, ਥੋੜਾ ਜਿਹਾ।
ਤਾਂ ਹੀ ਕਰਕੇ
ਹੁਣ ਆਪਾਂ ਇਹਦੇ ਉੱਪਰ ਘਿਓ ਪਾਵਾਂਗੇ।
ਮੈਂ ਉਹ ਤਾਂ ਹੀ ਲੱਗਿਆ ਹੀ ਗਿੱਲਾ ਜਿਹਾ ਕਿਵੇਂ ਹੋ ਜਾਂਦਾ।
ਕੇਰਾ ਵੀ ਜ਼ਿਆਦਾ ਤੁਹਾਨੂੰ ਕਈ ਵਾਰੀ ਐਂ ਲੱਗਦਾ ਹਨਾ ਵੀ ਪਤਾ ਨਹੀਂ ਕਿਵੇਂ ਜੇ ਬਣੂਗਾ, ਵੀ ਕੇਰਾ ਘੱਟ ਆਟੇ ਨਾਲ ਥੋੜੀਆਂ ਚੀਜ਼ਾਂ ਟਰਾਈ ਕਰਕੇ ਦੇਖ ਲਿਓ। ਹੁਣ ਆਪਾਂ ਇਹਦੇ 'ਚ ਥੋੜਾ ਜਿਹਾ ਘਿਓ ਪਾਵਾਂਗੇ, ਜਿਹੜਾ ਵੀ ਸੌਫਟ ਬਣ ਜੇ ਜਿਹੜਾ ਆਪਣਾ ਮਟੀਰੀਅਲ ਆ ਸਾਰਾ ਹਨਾ।
ਹੂੰ
ਇੱਧਰ ਆ ਜਾ ਪੁੱਤ ਉੱਪਰ। ਚਲੋ
ਆ ਹੁਣ ਇੰਨਾ ਕੱਪ ਪਾ ਕੇ ਹੁਣ ਆਪਾਂ ਫੇਰ ਇਹਨੂੰ ਮਿਕਸ ਕਰ ਦਾਂਗੇ।
ਹਾਂ, ਹੁਣ ਆਪਾਂ ਬਸ ਰੱਖ ਲੈਣੇ ਇਹਨੂੰ, ਇਹਨੂੰ ਦਸ ਮਿੰਟ ਰੱਖਾਂਗੇ ਜੀ। ਗੈਸ ਤੇ ਨਹੀਂ ਰੱਖਣਾ ਜੀ, ਨੀਚੇ ਉਤਾਰ ਕੇ ਰੱਖਣਾ।
ਮੰਮਾ ਤਾਂ ਆਹ ਤਾਂ ਉਹ ਨਹੀਂ ਕੀਤਾ, ਗੈਸ ਤਾਂ ਛੱਡਿਆ ਨਹੀਂ।
ਹੁਣੇ ਬੰਦ ਕੀਤਾ ਨਾ, ਬਸ ਥੋੜਾ ਜਿਹਾ ਹੀ ਉਹ ਕਰਨਾ, ਜ਼ਿਆਦਾ ਨਹੀਂ ਆਪਾਂ, ਕਿਉਂਕਿ ਆਟਾ ਗਰਮ ਹੋ ਗਿਆ।
ਅੱਛਾ,
ਆਪਾਂ ਨੀਚੇ ਉਤਾਰ ਲੈਣਾ ਜਾਂ ਆਪਾਂ ਇਹਦੇ 'ਚ ਹੀ ਪਾ ਲੈਂਦੇ ਹਾਂ।
ਇਹ ਹਾਂ, ਇਹ ਚ ਪਾ
ਲਓ
ਹੁਣ ਆਪਾਂ ਇਹ 'ਚ ਪਾ ਲਿਆ।
ਦੇਖੋ, ਆਟਾ ਜਿਹੜਾ ਇੰਨਾ ਕੁ ਸੌਫਟ ਹੋਣਾ ਚਾਹੀਦਾ ਗਾ,
ਹੂੰ
ਕਿਉਂਕਿ ਦੂਜਾ ਮੱਠੀਆਂ ਵਾਲਾ ਤਾਂ ਆਪਣਾ ਆਟਾ ਜਿਹੜਾ ਜ਼ਿਆਦਾ ਹਾਰਡ ਹੁੰਦਾ, ਇਹ ਬਾਹਲਾ ਜ਼ਿਆਦਾ ਸੌਫਟ ਆ। ਦੇਖੋ ਇੰਨਾ ਘੈਂਟ ਲੱਗੀ ਜਾਂਦਾ ਨਾ। ਬਾਕੀ ਆਪਾਂ ਤੁਹਾਨੂੰ ਪਕਾ ਕੇ ਦਿਖਾਵਾਂਗੇ ਨਾ। ਆਪਾਂ ਇਹਨੂੰ ਦਸ ਮਿੰਟਾਂ ਦੇ ਲਈ ਰੱਖ ਦਿੰਦੇ ਹਾਂ। ਆਪਾਂ ਸਾਰੀ ਰਸੋਈ ਜਿਹੜੀ ਆਪਣੀ ਸਾਫ਼ ਕਰ ਦਿੰਦੇ ਹਾਂ, ਢੱਕ ਦਿੰਦੇ
ਹਾਂ, ਹੁਣ ਇਹਨੂੰ ਆਪਾਂ ਢੱਕ ਦਾਂਗੇ। ਲਿਆਓ ਮੰਮਾ, ਮੈਨੂੰ ਤਾਂ ਐਂ ਲੱਗਿਆ ਵੀ ਹਨਾ ਇਹਦੇ ਤੇ ਕਾਜਕ ਲਾ ਕੇ ਵੀ ਢੱਕਦੇ ਹੁੰਦੇ ਆ।
ਹਾਂ। ਲਓ ਜੀ, ਦਸ ਮਿੰਟਾਂ ਤੋਂ ਬਾਅਦ ਆਪਾਂ ਤੇਲ ਰੱਖਤਾ ਸੀਗਾ ਤੇ ਦੇਖੋ ਆਟਾ ਜਿਹੜਾ ਕਿੰਨਾ ਜ਼ਿਆਦਾ ਸੌਫਟ ਆ ਬਹੁਤ। ਦੇਖੋ ਕਿਉਂ, ਦੇਖੋ ਬਹੁਤ ਜ਼ਿਆਦਾ ਸੌਫਟ ਆ। ਹੁਣ ਆਪਾਂ ਬਣਾਉਣ ਲੱਗੇ ਆ। ਇਹਦੇ 'ਚ ਤੁਹਾਨੂੰ ਇੱਕ ਵਾਰੀ ਫਿਰ ਤੋਂ ਦੱਸ ਦਿੰਦੇ ਆ, ਚੌਲਾਂ ਦਾ ਆਟਾ ਤੇ ਆਪਣਾ ਕਣਕ ਵਾਲਾ ਆਟਾ ਤੇ ਵਿੱਚ ਪਾਈ ਹੈ ਜੀ ਆਪਾਂ ਸੂਜੀ। ਲਓ ਜੀ, ਹੁਣ ਆਪਾਂ ਤੇਲ ਹੋ ਗਿਆ ਆਪਣਾ ਗਰਮ ਤੇ ਆਪਾਂ ਜਿਵੇਂ ਪਹਿਲੇ ਉਸ ਦਿਨ ਆਪਾਂ ਮੱਠੀਆਂ ਬਣਾਈਆਂ ਸੀਗੀਆਂ, ਬਸ ਇਦਾਂ ਕਰਕੇ ਜਿਹੜੀਆਂ ਆਪਾਂ ਗੋਲ ਗੋਲ ਆ ਜਿਹੜੀ ਉਂਗਲ ਨਾਲ ਥੱਪ ਦੇਣੀ ਹੈਗੀ ਆ। ਆਪਾਂ ਕੋਈ ਚਕਲੇ ਵੇਲਣੇ ਦੀ ਕੋਈ ਲੋੜ ਨਹੀਂ ਹੈਗੀ ਕਿ ਸਿੰਪਲੀ ਆਪਾਂ ਜਿਹੜੀਆਂ ਸੌਫਟ ਸੌਫਟ ਆ ਜਿਹੜੀਆਂ ਮੱਠੀਆਂ ਬਣਾਉਣੀਆਂ ਇਦਾਂ ਕਰਕੇ। ਛੋਟਾ ਜਿਹਾ ਪੇੜਾ ਜੀ, ਇਹ ਵੀਡੀਓ ਦੇ ਵਿੱਚ ਥੋੜਾ ਜਿਹਾ ਵੱਡਾ ਦਿਖਾਈ ਦਿੰਦਾ। ਲਓ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ।
ਛੋਟੀਆਂ ਛੋਟੀਆਂ ਜਿਹੜੀਆਂ ਆਪਾਂ ਮੱਠੀਆਂ ਵੇਲ ਵੇਲ ਕੇ ਪਾਈ ਜਾਂਦੇ। ਸਪੂਨ ਲੈ ਲਈ ਆਪਾਂ ਇੱਕ, ਉਹਦੇ ਨਾਲ ਆਪਾਂ ਥੱਲ ਲਾਂਗੇ, ਕਿਉਂਕਿ ਜਿਹੜਾ ਪੈਨ ਆ ਮੈਂ ਥੋੜਾ ਜਿਹਾ ਪਤਲਾ ਲੈ ਲਿਆ। ਤੇਲ ਪਾ ਲੈਣਾ ਸੀ ਪਹਿਲੀ ਮੱਠੀ ਵੇਲੀ ਆਪਦੇ ਤੇ। ਨਵਾਂ ਤਰੀਕਾ ਸਮਾਂ ਦੀ। ਦੂਜੀਆਂ ਮੱਠੀਆਂ ਦੇ ਨਾਲ ਆ ਜਿਹੜਾ ਆਟਾ ਬਹੁਤ ਜ਼ਿਆਦਾ ਵਧੀ ਜਾਂਦਾ ਰਹਿੰਦਾ ਹਨਾ, ਤੇ ਇਹ ਵਾਲੀਆਂ ਮੈਂ ਵੀ ਫਸਟ ਟਾਈਮ ਬਣਾ ਰਹੀ ਹੈਗੀ ਸੂਜੀ ਵਾਲੀਆਂ ਤੇ ਚੌਲਾਂ ਦੇ ਚੌਲਾਂ ਦੇ ਆਟੇ ਦੀ। ਆਪਾਂ ਤਾਂ ਵੀ ਸਿੱਧੇ ਆਪਾਂ ਪਿੰਨੀਆਂ ਹੀ ਬਣਾਈਆਂ ਹੈਗੀਆਂ, ਮੱਠੀਆਂ ਨਹੀਂ ਕਦੇ ਬਣਾਈਆਂ ਸੀ, ਅੱਜ ਪਹਿਲੀ ਵਾਰ ਬਣਾ ਰਹੀ ਹਾਂ ਮੈਂ। ਸਮਰੀਤ ਵਰਗੇ ਵੀ ਭੱਜ ਗਏ, ਨਹੀਂ ਵੀ ਮਾੜੀ ਮਾਟੀ ਹੈਲਪ ਕਰਾ ਦਿੰਦੇ। ਦੇਖ, ਅੱਜ ਆਪਣੇ ਤੋਂ ਹੋਰ ਕੋਈ ਵੀ ਜਿਹੜਾ ਬਲੌਗ ਨਹੀਂ ਬਣਿਆ ਹੈਗਾ, ਬਸ ਅੱਜ ਆਪਾਂ ਆਹੀ ਬਲੌਗ ਬਣਿਆ। ਮੈਂ ਚਲ ਆਪਾਂ ਰੈਸਪੀ ਬਣਾ ਲੈਂਦੇ ਹਾਂ, ਨਾਲੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਦੀਵਾਲੀ ਤੇ ਜਿਹੜੇ, ਕਿਉਂਕਿ ਆਪਾਂ ਘਰੇ ਪਹਿਲਾਂ ਤਾਂ ਵੈਸੇ ਬਣਾਉਂਦੇ ਹੁੰਦੇ ਸੀ ਦੀਵਾਲੀ ਤੇ ਗੁਲਗੁਲੇ ਮੱਠੀਆਂ ਹੀ ਬਣਦੀਆਂ ਹੁੰਦੀਆਂ ਸੀਗੀਆਂ। ਹੁਣ ਤਾਂ ਚਲੋ ਵੱਖਰੋ ਵੱਖਰੀਆਂ ਜਿਹੜੀਆਂ ਚੀਜ਼ਾਂ ਆਪਾਂ ਲਿਆ ਕੇ ਮਠਿਆਈਆਂ ਵਗੈਰਾ ਲੈ ਆਉਣੇ, ਪਰ ਪਹਿਲਾਂ ਜਿਵੇਂ ਆਪਾਂ ਦੀਵਾਲੀ ਦੇਣ ਜਾਂਦੇ ਹੁੰਦੇ ਸੀ ਹਨਾ, ਤੇ ਉਦੋਂ ਤਾਂ ਗੁਲਗੁਲੇ ਮੱਠੀਆਂ ਤੇ ਬਿਸਕੁਟ ਹੀ ਲੈ ਕੇ ਜਾਂਦੇ ਹੁੰਦੇ ਸੀ, ਜਾਂ ਹੁੰਦੇ ਸੀਗੇ ਉਹ ਵਾਲੇ ਖੇਡਣੇ, ਖੰਡ ਦੇ ਖੇਡਣੇ। ਲਓ, ਸਪੂਨ ਦੇ ਨਾਲ ਆਪਾਂ ਪਲਟਾ ਚੇਂਜ ਕਰੀ ਜਾਣਾ, ਇਹਦਾ ਪਾਸਾ ਬਦਲੀ ਜਾਣਾ ਆਪਾਂ। ਇੱਕ ਮੱਠੀ ਹੈ ਜਿਹੜੀ ਪੱਕ ਗਈ।
ਨੀ ਰਮਨ, ਪੈਂਟ ਨੀਵੀਂ ਕਰਨੀ ਆ?
ਹਾਂ ਹਾਂ, ਨਹੀਂ ਬਸ ਥੋੜੀ ਜਿਹੀ ਮੋੜਨੀ ਹੈ।
ਕਿੰਨੀ ਕੁ? ਅੱਛਾ।
ਅੱਜ ਸੰਡੇ ਸੀ, ਸਮਾਂ ਸੰਡੇ ਨੂੰ ਘਰੇ ਸੀਗੇ ਤੇ ਆਪਣੇ ਤੋਂ ਕੋਈ ਵਲੌਗ ਨਹੀਂ ਬਣਿਆ, ਕਿਉਂਕਿ ਨਾ ਵਲੌਗ ਵਲੌਗ ਨਾ ਬਣਨ ਦਾ ਕਾਰਨ ਇਹ ਸੀਗਾ ਕਿ ਜਿਹੜਾ ਮੈਨੂੰ ਮੰਡੀੋਂ ਸਟਾਫ ਨਹੀਂ ਮਿਲਿਆ ਸੀ, ਹਨਾ। ਫਿਰ ਤਾਂ ਕਰਕੇ ਅਸੀਂ ਜਲਦੀ ਜਲਦੀ, ਸਮਰੀਤ ਦੇ ਡੈਡੀ ਕੋਲ ਵੀ ਟਾਈਮ ਨਹੀਂ ਸੀ, ਮੈਂ ਤੇ ਆਪਣੀ ਮਨਪ੍ਰੀਤ ਗਈਆਂ ਬਠਿੰਡੇ, ਕਿਉਂਕਿ ਉੱਥੇ ਵੀ ਆਪਾਂ ਕੋਈ ਕਲਿੱਪ ਨਹੀਂ ਲੈਤੀ, ਕਿਉਂਕਿ ਬਸ ਆਪਾਂ ਜਾਣਾ ਉਹਨੇ ਕਰਨਾ ਸੀ, ਆਪਾਂ ਹੋਰ ਚੀਜ਼ ਤਾਂ ਕੋਈ ਵੀ ਲੈਣੀ ਨਹੀਂ ਸੀਗੀ। ਤੇ ਫਿਰ ਤਾਂ ਕਰਕੇ ਤੇ ਉਹ ਵਾਲਾ ਜਿਹੜਾ ਸਟਾਫ ਆ ਨਾ ਬਠਿੰਡੇ ਦਾ, ਫਿਰ ਪਤਾ ਹੀ ਉੱਥੇ ਆਪਾਂ ਨੂੰ ਦਸ ਮਿੰਟਾਂ ਦੇ ਵਿੱਚ ਸਟਾਫ ਜਿਹੜਾ ਮਿਲ ਗਿਆ ਸੀਗਾ। ਬਸ ਆਉਣ ਜਾਣ ਤੇ ਜਿਹੜਾ ਟਾਈਮ ਲੱਗਿਆ ਗਾ ਸਾਨੂੰ, ਹੋਰ ਕੁਛ ਨਹੀਂ ਹੈਗਾ। ਹੋਰ ਤਾਂ ਬਸ ਆਪਾਂ ਦੋ ਸੂਟ ਲੈਣੇ ਸੀਗੇ ਤੇ ਦੋ ਸੂਟ ਆਪਾਂ ਲੈ ਆਏ, ਤੇ ਆਪਾਂ ਨੈਕਸਟ ਵਲੌਗ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹ ਵਾਲਾ ਸੂਟ ਵੀ ਮੈਂ ਕਿਹੜਾ ਸਟੱਫ ਲੈ ਕੇ ਆਈ ਹਾਂ। ਆਪਾਂ ਕਰਾਉਣਾ ਹੈਂਡ ਵਰਕ ਹੈ ਜਿਹੜਾ ਸੂਟ ਆਪਾਂ ਰੈਡੀ ਕਰਵਾਉਣਾ, ਤੇ ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਟਾਈਮ ਦੇ ਵਿੱਚ ਜਿਹੜਾ ਮੇਰਾ ਉਹ ਵਾਲਾ ਸੂਟ ਹੈ ਰੈਡੀ ਹੋ ਕੇ ਆਊਗਾ। ਬੜੀਆਂ ਵਧੀਆ ਬਣੀਆਂ ਨੇ ਪਨੀਰ ਆਹ ਮੱਠੀਆਂ। ਲਓ ਜੀ, ਅੱਗੇ ਇੱਕ ਮੈਂ ਨਾਮ ਭੁੱਲ ਗਈ ਭੈਣ ਦਾ, ਕਈ ਦਿਨ ਹੋ ਗਏ, ਉਸ ਦਿਨ ਕਮੈਂਟ ਆਇਆ ਸੀ, ਭੈਣ ਕਹਿੰਦੀ ਵੀ ਕਦੇ ਨਮਕੀਨ ਵੀ ਕੋਈ ਸੌਖੀ ਜਿਹੀ ਰੈਸਪੀ ਜ਼ਰੂਰ ਸ਼ੇਅਰ ਕਰਿਓ। ਤੇ ਹਾਂਜੀ ਭੈਣੇ, ਮੈਂ ਇੱਕ ਦਿਨ ਬਸ ਹੁਣ ਤੁਸੀਂ ਕਹੋਗੇ ਵੀ ਡੇਲੀ ਮਿੱਠੇ ਵਾਲੀਆਂ ਜਿਹੜੀਆਂ ਰੈਸਪੀਆਂ ਸ਼ੇਅਰ ਕਰਦੇ ਆ, ਤੇ ਹੁਣ ਦੀਵਾਲੀ ਆ ਜੂ ਹਨਾ, ਜਾਂ ਦੀਵਾਲੀ ਤੋਂ ਬਾਅਦ ਆ ਜਿਹੜਾ ਛੁੱਟੀ ਹੋਈ ਕਿਸੇ ਦਿਨ ਹਨਾ, ਆਪਾਂ ਤੁਹਾਡੇ ਨਾਲ ਜਿਹੜੀ ਨਮਕੀਨ ਚੀਜ਼ ਦੀ ਕਿਸੇ ਵੀ ਆਪਾਂ ਨਮਕੀਨ ਰੈਸਪੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਆਪਾਂ ਬਣਾਵਾਂਗੇ ਆਲੂ ਦਾ ਭੁਜੀਆ। ਆਪਾਂ ਤੁਹਾਨੂੰ ਦੱਸਤਾ ਵੀ ਇਹ ਭੁਜੀਆ ਕਿਵੇਂ ਬਣਾਵਾਂਗੇ, ਤੇ ਮੈਂ ਤੁਹਾਨੂੰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਸ ਉਹਨੇ ਕੁ ਦਿਨ ਜਿਹੜੇ ਆਪਣੇ ਆਹ ਵਾਲੇ ਵਲੌਗ ਹੈ ਜਿਹੜੇ ਤੁਸੀਂ ਫੁੱਲ ਵਾਚ ਕਰੋ ਪਲੀਜ਼, ਸਪੋਰਟ ਜ਼ਰੂਰ ਕਰੋ, ਕਿਉਂਕਿ ਵਲੋਗਿੰਗ ਆਪਣੀ ਨਾ ਬਿਲਕੁਲ ਸਲੋ ਆ, ਬਹੁਤ ਜ਼ਿਆਦਾ ਸਲੋ ਚੱਲ ਰਹੀ ਆ। ਫਿਰ ਐਵੇਂ ਜੇ ਹੁੰਦਾ ਹਨਾ, ਆਪਾਂ ਮਿਹਨਤ ਵੀ ਕਰਦੇ ਹਾਂ ਤੇ ਕੰਮ ਚੱਲੇ ਵੀ ਨਾ ਹਨਾ, ਫਿਰ ਐਂ ਲੱਗਦਾ ਹੁੰਦਾ ਵੀ ਕਦੇ ਕਦੇ ਤਾਂ ਮਨ ਜਿਹਾ ਕਰਦਾ ਹੁੰਦਾ ਵੀ ਚੱਲ ਛੱਡ ਖਹਿੜਾ, ਫਿਰ ਕਹਿ ਦਿੰਦੇ ਨਹੀਂ। ਚਲੋ ਹੌਲੀ ਹੌਲੀ ਹਨਾ, ਮਿਹਨਤ ਦਾ ਫਲ ਤਾਂ ਕਹਿੰਦੇ ਹੁੰਦੇ ਵੀ ਮਿਲਦਾ ਹੀ ਹੁੰਦਾ, ਸਬਰ ਦਾ ਫਲ ਜਿਵੇਂ ਕਹਿੰਦੇ ਹੁੰਦੇ ਮਿੱਠਾ ਹੁੰਦਾ। ਚਲੋ ਸਬਰ ਹੀ ਆ ਨਾ, ਕਦੇ ਤਾਂ ਕੰਮ ਚੱਲਦਾ ਹੀ ਹੁੰਦਾ। ਆਪਾਂ ਮਿਹਨਤ ਕਰੀ ਜਾਂਦੇ ਹਾਂ ਤੇ ਸਪੋਰਟ ਕਰਨਾ, ਸਾਥ ਦੇਣਾ ਹਨਾ ਤੁਹਾਡੇ ਸਾਰੇ ਆ। ਤੇ ਆਹ ਵਾਲੀਆਂ ਜਿਹੜੀਆਂ ਮੱਠੀਆਂ ਵੀ ਜ਼ਰੂਰ ਦੀਵਾਲੀ ਤੇ ਤੁਸੀਂ ਬਣਾ ਕੇ ਦੇਖਣਾ, ਕਿਉਂਕਿ ਅੱਗੇ ਪਤਾ ਕਿਉਂ ਉਹ ਕਰਦੇ ਹੁੰਦੇ ਸੀ ਮੱਠੀਆਂ ਗੁਲਗੁਲੇ ਬਣਾਉਂਦੇ ਹੁੰਦੇ ਸੀ ਹਨਾ। ਅੱਗੇ ਯਾਦ ਆ ਸਾਨੂੰ ਵੀ ਵੀ ਸਾਡੇ ਵੀ ਉਦੋਂ, ਹੁਣ ਤਾਂ ਚਲੋ ਸਾਰੇ ਕਿਤੇ ਝੋਨੇ ਹੋਣ ਲੱਗ ਗਏ ਹਨਾ, ਅੱਗੇ ਜਾਂਦੇ ਹੁੰਦੇ ਸੀਗੇ ਖੇਤ ਨਰਮਾ ਚੁੱਕਣ, ਦੀਵਾਲੀ ਵੇਲੇ ਗੁਲਗੁਲੇ ਮੱਠੀਆਂ ਬਣਾ ਲੈਂਦੇ ਹਨਾ, ਫਿਰ ਖੇਤ ਲੈ ਕੇ ਜਾਂਦੇ ਤੇ ਉੱਥੇ ਚਾਹ ਦਾ ਜੇ ਹਾਏ ਚਾਹ ਦਾ ਜਦੋਂ ਟਾਈਮ ਹੁੰਦਾ ਤਾਂ ਉਦੋਂ ਖਾਣਾ, ਨਾਲ ਗੁਲਗੁਲੇ ਮੱਠੀਆਂ ਲੈ ਜਾਂਦੇ, ਕਿੰਨੇ ਦਿਨ ਬੰਨੀ ਜਾਂਦੇ, ਕਿਉਂਕਿ ਇਹ ਕਿਹੜਾ ਖਰਾਬ ਹੁੰਦੇ ਆ। ਤੇਲ ਪੈ ਗਿਆ ਉੱਪਰ।
ਹੁਣ ਤਾਂ ਨਾ ਹੀ ਤਾਂ ਨਰਮੇ ਰਹੇ ਤੇ ਨਾ ਹੀ ਕਿਸੇ ਨੇ ਖੇਤ ਜਾਣਾ। ਹੁਣ ਤਾਂ ਆਪਣੇ ਵਰਗੇ ਸ਼ੌਂਕ ਨਾਲ ਕਦੇ ਗੇੜਾ ਮਾਰਨ ਜਾਂਦੇ ਖੇਤ ਵੀ, ਚੱਲ ਖੇਤ ਦਾ ਮੂੰਹ ਦੇਖ ਅੱਗੇ ਜਾ ਕੇ। ਹੁਣ ਤਾਂ ਨਾ ਨਰਮੇ ਹੋਣ ਤੇ ਨਾ ਕੋਈ ਜਾਵੇ। ਲਓ ਜੀ, ਇੱਕ ਇੱਕ ਕਰਕੇ ਬਸ ਆਪਾਂ ਬਣਾ ਲਈਏ ਮੱਠੀਆਂ, ਫਿਰ ਤੇਲ ਆ ਜਿਹੜਾ ਮੱਚ ਜਾਂਦਾ, ਗੱਲਾਂ ਮਾਰਦੇ ਆ ਉਦੋਂ ਉੱਧਰ ਧਿਆਨ ਹੋ ਜਾਂਦਾ ਆਪਣਾ। ਐਂ ਕਰਕੇ ਤਾਂ ਵੈਸੇ ਕੋਈ ਟਾਈਮ ਵੀ ਨਹੀਂ ਲੱਗਦਾ, ਕਿਉਂਕਿ ਕੰਮ ਤਾਂ ਵੱਧਦਾ ਹੀ ਨਹੀਂ ਹੈਗਾ ਗਾ। ਜਿੰਨਾ ਕੁ ਆਪਾਂ ਪੇੜਾ ਜਿਹਾ ਬਣਾਉਣੇ ਆ, ਬਸ ਐਂ ਕਰਕੇ ਉਂਗਲਾਂ ਨਾਲ ਹਨਾ, ਤੇ ਉਨੀ ਕੁ ਚੀਜ਼ ਪੱਕ ਜਾਂਦੀ ਹੈ, ਨਾ ਵਧੇ ਨਾ ਘਟੇ ਬਸ। ਅੱਜ ਇੱਕ ਮੈਂ ਪੈਨ ਜਿਹਾ ਛੋਟਾ ਲੈ ਕੇ ਬਹਿ ਗਈ ਤੇ ਇਹਦੇ 'ਚ ਬਸ ਤਿੰਨ ਕੁ ਮੱਠੀਆਂ ਹੀ ਆ ਜਿਹੜੀਆਂ ਪੈਂਦੀਆਂ ਹੈਗੀਆਂ। ਦੇਖੋ ਇੰਨਾ ਜ਼ਿਆਦਾ ਸੌਫਟ ਬਣਿਆ। ਘਿਓ ਪਾਓ, ਤੇਲ ਪਾਓ, ਹਨਾ, ਉਹ ਆਪਦੀ ਇੱਛਾ ਵੀ ਤੁਸੀਂ ਘਿਓ 'ਚ ਕੱਢਣੀਆਂ ਹੈ ਕਿ ਤੇਲ ਦੇ ਵਿੱਚ ਕੱਢਣੀਆਂ ਮੱਠੀਆਂ। ਦੇਖੋ ਜੀ, ਆਪਣੀਆਂ ਮੱਠੀਆਂ ਜਿਹੜੀਆਂ ਬਣ ਕੇ ਰੈਡੀ ਹੈ, ਕਿਉਂਕਿ ਇਹ ਨਾ ਕਿਉਂਕਿ ਇਹਨਾਂ ਦੀ ਕੋਈ ਸ਼ੇਪ ਨਹੀਂ, ਕਿਉਂਕਿ ਸ਼ੇਪ ਆਪਾਂ ਇਹਨਾਂ ਦੀ ਬਣਾਉਣੀ ਨਹੀਂ ਹੋਣੀ। ਇੰਨੀਆਂ ਕਿ ਜ਼ਿਆਦਾ ਦੇਖੋ ਸੌਫਟ ਬਣੀਆਂ, ਤੁਸੀਂ ਵਿੱਚੋਂ ਦੇਖੋ। ਸਾਰਿਆਂ ਨੇ ਖਾ ਲਈਆਂ। ਬੀਬੀ ਨੂੰ ਮੈਂ ਫੜਾਇਆ ਹੀ ਸੀ, ਬੀਬੀ ਮੈਨੂੰ ਕਹਿੰਦੀ ਰਮਨ ਦੋ ਤਿੰਨ ਹੋਰ ਲਿਆ ਦੇ, ਕਹਿੰਦੀ ਮੈਨੂੰ ਤਾਂ ਕਹਿੰਦੀ ਬਾਹਲੀਆਂ ਜ਼ਿਆਦਾ ਸਵਾਦ ਬਣੀਆਂ। ਤਾਂ ਤੁਸੀਂ ਵੀ ਜਿਹੜੀ ਇਹ ਵਾਲੀ ਰੈਸਪੀ ਹੈ ਨਾ ਜ਼ਰੂਰ ਟਰਾਈ ਕਰਕੇ ਦੇਖਣਾ। ਤੇ ਅੱਜ ਆਪਣੇ ਤੋਂ ਕੋਈ ਵਲੌਗ ਨਹੀਂ ਬਣਿਆ ਕੋਈ ਵੀ, ਕੀ ਕੁਛ ਕਰੀ ਜਾਂਦੀਆਂ ਆਪਾਂ ਧਾਰਾ ਵਗੈਰਾ ਕੱਢਦੇ ਹਾਂ।
ਇਹ ਅੰਦਰ।
ਹਾਂ
ਨਹੀਂ।
ਬੀਬੀ ਕਹਿੰਦੀ ਹੋਰ ਲਿਆਉਣੀ ਲਿਆਉਣੀ।
ਕੌਲੀ ਲੈ ਜਾ।